ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੇ ਚੈਨਲ ਦੀਆਂ ਕਹਾਣੀਆਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਡੇ ਲਾਈਕ ਅਤੇ ਕਮੈਂਟ ਕਰਨ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ। ਤੁਹਾਡਾ ਸਾਰੇ ਸਬਸਕ੍ਰਾਈਬਰ ਦਾ ਤਹਿ ਦਿਲੋਂ ਧੰਨਵਾਦ ਮੈਨੂੰ ਸਪੋਰਟ ਕਰਨ ਲਈ। ਹਾਂਜੀ ਦੋਸਤੋ, ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਸੁਖਵੀਰ ਕੌਰ ਸੁੱਖੀ ਜੀ ਨੇ। ਕਹਾਣੀ ਦਾ ਨਾਮ ਹੈ ਬਰਾਤ ਦੀ ਸੇਵਾ। ਬਚਨ ਸਿੰਘ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਉਸ ਫੈਕਟਰੀ ਦੇ ਵਿੱਚ ਹੋਰ ਬਹੁਤ ਕਾਮੇ ਤੇ ਮਜ਼ਦੂਰ ਕੰਮ ਕਰਦੇ ਸੀ। ਜਦੋਂ ਦੁਪਹਿਰ ਦੀ ਛੁੱਟੀ ਹੁੰਦੀ ਤਾਂ ਸਾਰੇ ਕਾਮੇ ਤੇ ਮਜ਼ਦੂਰ ਖਾਣ ਪੀਣ ਲਈ ਕੁਝ ਮੰਗਾ ਲੈਂਦੇ, ਕਦੇ ਚਾਹ ਵੀ ਮੰਗਾ ਲੈਂਦੇ। ਪਰ ਬਚਨ ਸਿੰਘ ਪਾਣੀ ਦੀ ਘੁੱਟ ਭਰ ਕੇ ਕਹਿ ਦਿੰਦਾ ਕਿ ਮੈਨੂੰ ਭੁੱਖ ਨਹੀਂ। ਜੇ ਕਦੇ ਦੁਪਹਿਰ ਦੀ ਰੋਟੀ ਮਜ਼ਦੂਰ ਨਾ ਲੈ ਕੇ ਆਉਂਦੇ ਤਾਂ ਉਹ ਕੰਟੀਨ ਦੇ ਵਿੱਚ ਖਾਣ ਲਈ ਚਲੇ ਜਾਂਦੇ, ਪਰ ਬਚਨ ਸਿੰਘ ਨੇ ਕਦੇ ਵੀ ਬਾਹਰੋਂ ਲੈ ਕੇ ਕੁਝ ਨਹੀਂ ਖਾਧਾ ਸੀ। ਤਾਂ ਉਹਦੇ ਨਾਲ ਦੇ ਜਿੰਨੇ ਵੀ ਮਜ਼ਦੂਰ ਸੀ, ਸਾਰੇ ਕਹਿ ਦਿੰਦੇ ਸੀ ਕਿ ਬਚਨ ਸਿੰਘ, ਤੂੰ ਮਿਹਨਤੀ ਤਾਂ ਬਹੁਤ ਆ, ਪਰ ਤੂੰ ਕੰਜੂਸ ਵੀ ਆ। ਤਾਂ ਬਚਨ ਸਿੰਘ ਕਹਿ ਦਿੰਦਾ, ਮਰਜ਼ੀ ਆ ਭਰਾਵੋ, ਜੋ ਮਰਜ਼ੀ ਕਹਿ ਲਓ, ਕਿਹੜਾ ਕੋਈ ਜ਼ੋਰ ਆ। ਹੱਸ ਕੇ ਗੱਲ ਟਾਲ ਦਿੰਦਾ। ਇਸੇ ਤਰ੍ਹਾਂ ਉਹ ਕੰਮ ਤੇ ਜਾਂਦਾ, ਕੰਮ ਕਰਦਾ ਤੇ ਪਾਣੀ ਪੀ ਕੇ ਕੰਮ ਕਰਦਾ ਰਹਿੰਦਾ, ਸ਼ਾਮ ਨੂੰ ਆਪਣੇ ਘਰ ਆ ਜਾਂਦਾ। ਉਸੇ ਕੰਪਨੀ ਦੇ ਵਿੱਚ ਇੱਕ ਮਜ਼ਦੂਰ ਆਇਆ ਜਿਹਦਾ ਨਾਮ ਮੱਘਰ ਸਿੰਘ ਸੀ। ਮੱਘਰ ਸਿੰਘ ਤੇ ਬਚਨ ਸਿੰਘ ਇਕੱਠੇ ਸਾਈਕਲ ਤੇ ਆਉਂਦੇ ਸੀ। ਦੋਨੋਂ ਇਕੱਠੇ ਆਉਂਦੇ, ਇਕੱਠੇ ਜਾਂਦੇ, ਆਪੋ ਆਪਣੇ ਸਾਈਕਲਾਂ ਤੇ ਜਾਂਦੇ ਉਹ। ਇਸ ਤਰ੍ਹਾਂ ਉਹਨਾਂ ਦੀ ਦੋਸਤੀ ਪੱਕੀ ਹੋ ਗਈ। ਉਹ ਗੱਲਾਂ ਬਾਤਾਂ ਕਰਦੇ, ਜਿਹਦੇ ਨਾਲ ਉਹਨਾਂ ਦੀ ਦੋਸਤੀ ਹੋਰ ਵੀ ਗਹਿਰੀ ਹੋ ਗਈ। ਕਦੇ-ਕਦੇ ਮੱਘਰ ਸਿੰਘ ਬਚਨ ਸਿੰਘ ਨੂੰ ਪੁੱਛਦਾ ਕਿ ਸਾਰੇ ਮਜ਼ਦੂਰ ਤੈਨੂੰ ਕੰਜੂਸ ਕਹਿੰਦੇ ਆ, ਤੈਨੂੰ ਗੁੱਸਾ ਨਹੀਂ ਆਉਂਦਾ? ਤਾਂ ਬਚਨ ਸਿੰਘ ਕਹਿ ਦਿੰਦਾ ਵੀ ਨਹੀਂ, ਗੁੱਸੇ ਵਾਲੀ ਕੀ ਗੱਲ ਆ, ਹੋ ਸਕਦਾ ਉਹ ਸਹੀ ਕਹਿੰਦੇ ਹੋਣ। ਇਸੇ ਤਰ੍ਹਾਂ ਦੋਨਾਂ ਦਾ ਭਰਾਵਾਂ ਵਾਂਗ ਪਿਆਰ ਪੈ ਗਿਆ। ਤੇ ਇੱਕ ਦਿਨ ਕੰਟੀਨ ਦੇ ਵਿੱਚ ਸਾਰੇ ਮਜ਼ਦੂਰਾਂ ਨੇ ਇਹ ਸੋਚਿਆ ਕਿ ਅੱਜ ਆਪਾਂ ਬਾਹਰੋਂ ਕੁਝ ਮੰਗਾ ਕੇ ਖਾਂਦੇ ਹਾਂ। ਤਾਂ ਬਚਨ ਸਿੰਘ ਕਹਿੰਦਾ ਕਿ ਮੈਨੂੰ ਨਹੀਂ ਭੁੱਖ, ਮੈਂ ਨਹੀਂ ਮੰਗਾਉਣਾ। ਸਾਰੇ ਮਜ਼ਦੂਰਾਂ ਨੇ ਜ਼ੋਰ ਲਾਇਆ ਕਿ ਅੱਜ ਇੰਨਾ ਕੰਮ ਕੀਤਾ ਹਨਾ, ਕੰਮ ਕਰੇ ਤੋਂ ਤਾਂ ਭੁੱਖ ਲੱਗਦੀ ਆ, ਵੀ ਫੇਰ ਕੀ ਹਰਜ ਆ ਜੇ ਆਪਾਂ ਮੰਗਵਾ ਲਾਂਗੇ ਬਾਹਰੋਂ। ਤਾਂ ਬਚਨ ਸਿੰਘ ਕਹਿੰਦਾ ਵੀ ਨਹੀਂ, ਮੈਂ ਨਹੀਂ ਖਾਣਾ। ਜਦੋਂ ਉਹ ਕੰਮ ਤੋਂ ਵਾਪਸ ਆਉਂਦੇ ਆ ਤਾਂ ਮੱਘਰ ਸਿੰਘ ਬਚਨ ਸਿੰਘ ਨੂੰ ਪੁੱਛਦਾ ਕਿ ਵੈਸੇ ਤਾਂ ਮੈਂ ਤੈਨੂੰ ਕਦੇ ਗੱਲ ਪੁੱਛੀ ਨਹੀਂ, ਪਰ ਅੱਜ ਮੈਂ ਤੈਨੂੰ ਪੁੱਛਣਾ ਚਾਹੁੰਦਾ, ਤੁਸੀਂ ਮੈਨੂੰ ਸੱਚ-ਸੱਚ ਦੱਸੋ ਕਿ ਕੀ ਤੁਹਾਨੂੰ ਸੱਚੀ ਭੁੱਖ ਨਹੀਂ ਸੀ?
ਤਾਂ ਪਸੀਨੇ ਨਾਲ ਆਪਣੇ ਚਿਹਰੇ ਦਾ ਮੁੜਕਾ ਪੂੰਝਦਾ ਹੋਇਆ ਬਚਨ ਸਿੰਘ ਬੋਲਿਆ ਕਿ ਤੇਰੇ ਤੋਂ ਕਾਹਦਾ ਪਰਦਾ ਭਰਾਵਾ, ਹੁਣ ਤਾਂ ਆਪਣੀ ਯਾਰੀ ਇੰਨੀ ਪੱਕੀ ਹੋ ਗਈ ਕਿ ਆਪਣੀ ਭਰਾਵਾਂ ਵਾਲੀ ਸਾਂਝ ਬਣ ਗਈ। ਤੇਰੇ ਤੋਂ ਮੈਂ ਕੁਝ ਨਹੀਂ ਲੁਕਾਉਣਾ ਚਾਹੁੰਦਾ। ਦਰਅਸਲ ਮੈਂ ਗਰੀਬ ਆਂ ਤੇ ਮੇਰੇ ਦੋ ਧੀਆਂ ਨੇ। ਮੇਰੀਆਂ ਧੀਆਂ ਵਧੀਆ ਪੜ੍ਹੀਆਂ ਲਿਖੀਆਂ ਨੇ। ਮੈਂ ਚਾਹੁੰਦਾ ਮੈਂ ਆਪਣੀਆਂ ਧੀਆਂ ਦੇ ਰਿਸ਼ਤੇ ਵਧੀਆ ਘਰ ਦੇ ਵਿੱਚ ਕਰਾਂ ਤੇ ਜਦੋਂ ਮੈਂ ਆਪਣੀਆਂ ਧੀਆਂ ਦੇ ਵਿਆਹ ਕਰਨੇ ਆ, ਉਹਦੇ ਲਈ ਮੈਨੂੰ ਪੈਸਾ ਚਾਹੀਦਾ ਤੇ ਪੈਸਾ ਮੇਰੇ ਕੋਲੇ ਫੇਰ ਹੀ ਜੁੜੂਗਾ ਜੇ ਮੈਂ 2-2 4-4 ਰੁਪਈਆਂ ਦੀ ਕੰਜੂਸੀ ਕਰੂੰਗਾ। ਜੇ ਮੈਂ ਸਾਰੇ ਇੱਥੇ ਇਸ ਤਰ੍ਹਾਂ ਖਾ ਕੇ ਜਾਣ ਲੱਗ ਗਿਆ ਤੇ ਫਿਰ ਮੈਂ ਘਰੇ ਕੀ ਲੈ ਕੇ ਜਾਊਂਗਾ? ਮੱਘਰ ਸਿੰਘ ਬਚਨ ਸਿੰਘ ਦੇ ਮੂੰਹੋਂ ਇਹ ਗੱਲ ਸੁਣ ਕੇ ਬਹੁਤ ਪਛਤਾਉਂਦਾ ਤੇ ਉਹ ਸੋਚਦਾ ਕਿ ਮੈਂ ਇਹ ਗੱਲ ਕਿਉਂ ਪੁੱਛੀ, ਤੇ ਉਹ ਬਚਨ ਸਿੰਘ ਨੂੰ ਕਹਿੰਦਾ ਕਿ ਮੈਨੂੰ ਮਾਫ਼ ਕਰ ਦੇ ਭਰਾਵਾ, ਮੈਂ ਤਾਂ ਤੇਰੀ ਦੁੱਖ ਦੀ ਰਗ ਤੇ ਹੱਥ ਧਰ ਦਿੱਤਾ। ਤਾਂ ਬਚਨ ਸਿੰਘ ਕਹਿੰਦਾ ਕਿ ਨਹੀਂ, ਇਹ ਸੱਚਾਈ ਆ। ਤੂੰ ਮੇਰੇ ਤੋਂ ਪੁੱਛਿਆ, ਮੈਂ ਤੈਨੂੰ ਦੱਸਿਆ, ਮੇਰੇ ਵੀ ਮਨ ਦਾ ਬੋਝ ਹਲਕਾ ਹੋ ਗਿਆ ਵੀ ਚੱਲ ਕੋਈ ਤਾਂ ਹੈ ਮੈਨੂੰ ਸਮਝਣ ਵਾਲਾ। ਚਲੋ ਇਸੇ ਤਰ੍ਹਾਂ ਉਹ ਆ ਜਾਂਦੇ ਨੇ ਆਪਣੀ ਆਪਣੀ ਮੰਜ਼ਿਲ ਤੇ। ਮੱਘਰ ਸਿੰਘ ਆਪਣੇ ਘਰ ਵੱਲ ਸਾਈਕਲ ਮੋੜ ਲੈਂਦਾ ਤੇ ਬਚਨ ਸਿੰਘ ਆਪਣੇ ਵੱਲ। ਜਦੋਂ ਬਚਨ ਸਿੰਘ ਘਰੇ ਆਉਂਦਾ ਤਾਂ ਉਹਦੇ ਘਰ ਵਾਲੀ ਉਹਦੇ ਲਈ ਚਾਹ ਬਣਾਉਂਦੀ ਆ, ਪਾਣੀ ਲੈ ਕੇ ਆਉਂਦੀ ਆ ਤੇ ਫਿਰ ਉਹਨੂੰ ਕਹਿੰਦੀ ਆ ਕਿ ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ। ਬਚਨ ਸਿੰਘ ਕਹਿੰਦਾ ਕਿ ਹਾਂਜੀ ਦੱਸੋ। ਤਾਂ ਬਚਨ ਸਿੰਘ ਦੇ ਘਰ ਵਾਲੀ ਕਹਿੰਦੀ ਆ ਨਿੰਮੋ ਕਿ ਆਪਣੀ ਗੁਆਂਢਣ ਆਈ ਸੀ ਤੇ ਆਪਣੀ ਵੱਡੀ ਧੀ ਲਈ ਵਧੀਆ ਰਿਸ਼ਤਾ ਕਹਿੰਦੀ ਸੀ ਵੀ ਮੁੰਡਾ ਮੁਲਾਜ਼ਮ ਲੱਗਿਆ, ਕੋਈ ਮੰਗ ਹੈ ਨਹੀਂ ਤੇ ਆਪਾਂ ਇੱਕ ਕੁੜੀ ਦਾ ਬੋਝ ਤਾਂ ਲਾਹੀਏ ਵੀ ਜੇ ਆਪਾਂ ਨੂੰ ਵਧੀਆ ਮੁੰਡਾ ਮਿਲ ਰਿਹਾ। ਤਾਂ ਬਚਨ ਸਿੰਘ ਨੇ ਆਪਣੀ ਵੱਡੀ ਧੀ ਨੂੰ ਕੋਲ ਬੁਲਾਇਆ ਤੇ ਪੁੱਛਿਆ ਕਿ ਪੁੱਤ ਤੂੰ ਦੱਸ, ਤੇਰੇ ਵਾਸਤੇ ਰਿਸ਼ਤਾ ਆਇਆ, ਦੇਖ ਅੱਜ ਨਹੀਂ ਤਾਂ ਕੱਲ੍ਹ ਅਸੀਂ ਤੇਰਾ ਵਿਆਹ ਕਰਨਾ ਹੀ ਆ, ਤੇਰਾ ਮਨ ਕੀ ਕਹਿੰਦਾ? ਤਾਂ ਬਚਨ ਸਿੰਘ ਦੀ ਧੀ ਕਹਿੰਦੀ, ਬਾਪੂ ਜੀ ਮੇਰੇ ਲਈ ਤੁਸੀਂ ਜੋ ਵੀ ਕਰੋਗੇ ਮੈਨੂੰ ਮਨਜ਼ੂਰ ਆ ਤੇ ਮੈਂ ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦੀ। ਜੇ ਮੁੰਡੇ ਵਾਲੇ ਦਾਜ ਦੀ ਮੰਗ ਕਰਨਗੇ ਤਾਂ ਮੈਂ ਵਿਆਹ ਨਹੀਂ ਕਰਾਉਣਾ। ਤਾਂ ਉਹਦੀ ਮਾਂ ਕਹਿੰਦੀ ਕਿ ਗੁਆਂਢਣ ਆ ਜਿਹੜੀ, ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਆ ਮੁੰਡਾ, ਉਹਨਾਂ ਦੀ ਕੋਈ ਮੰਗ ਨਹੀਂ ਹੈਗੀ। ਤਾਂ ਬਚਨ ਸਿੰਘ ਕਹਿੰਦਾ ਕਿ ਤੂੰ ਗੁਆਂਢਣ ਨਾਲ ਗੱਲ ਕਰ ਲਈਂ, ਫਿਰ ਆਪਾਂ ਦੇਖ ਦਿਖਾਈ ਦੀ ਗੱਲ ਕਰ ਲਾਂਗੇ। ਗੁਆਂਢਣ ਆ ਜਿਹੜੀ ਉਹ ਵੀ ਆ ਜਾਂਦੀ ਆ, ਕਿਉਂਕਿ ਉਹ ਵਿਚੋਲਣ ਬਣਨ ਲਈ ਕਾਹਲੀ ਸੀ। ਉਹਨੂੰ ਪਤਾ ਸੀ ਕਿ ਬਚਨ ਸਿੰਘ ਹੁਣ ਫੈਕਟਰੀ ਚੋਂ ਆ ਗਿਆ ਹੋਊ। ਤੇ ਆ ਕੇ ਉਹ ਕਹਿੰਦੀ ਆ ਕਿ ਦੱਸੋ ਭਾਈ, ਮੈਂ ਰਿਸ਼ਤੇ ਦੀ ਦੱਸ ਪਾਈ ਆ, ਜੇ ਤੁਸੀਂ ਕਹਿੰਦੇ ਹੋ ਤਾਂ ਆਪਾਂ ਗੱਲ ਤੋਰੀਏ। ਬਚਨ ਸਿੰਘ ਗੁਆਂਢਣ ਨੂੰ ਕਹਿੰਦਾ ਵੀ ਹਾਂਜੀ ਤੁਸੀਂ ਪਤਾ ਕਰ ਲਓ। ਤਾਂ ਜਿਹੜੀ ਗੁਆਂਢਣ ਆ ਉਹਨੇ ਫੋਨ ਕੀਤਾ ਆਪਣੀ ਰਿਸ਼ਤੇਦਾਰੀ ਦੇ ਵਿੱਚ, ਤਾਂ ਮੁੰਡੇ ਵਾਲਿਆਂ ਨੇ ਕੁੜੀ ਦੀ ਪੜ੍ਹਾਈ, ਕੱਦ ਕਾਠ ਤੇ ਫੋਟੋ ਮੰਗੀ ਤਾਂ ਗੁਆਂਢਣ ਨੇ WhatsApp ਤੇ ਭੇਜ ਦਿੱਤੀ। ਉਧਰੋਂ ਮੁੰਡੇ ਦੀ ਜਨਮ ਮਿਤੀ, ਕੱਦ ਕਾਠ ਤੇ ਪੜ੍ਹਾਈ, ਸਾਰਾ ਜੋ ਵੀ ਬਾਇਓਡਾਟਾ ਸੀ WhatsApp ਰਾਹੀਂ ਭੇਜ ਦਿੱਤਾ ਗਿਆ। ਮੁੰਡੇ ਵਾਲਿਆਂ ਨੂੰ ਕੁੜੀ ਪਸੰਦ ਆ ਗਈ ਤੇ ਕੁੜੀ ਵਾਲਿਆਂ ਨੂੰ ਮੁੰਡਾ ਪਸੰਦ ਆ ਗਿਆ। ਬਚਨ ਸਿੰਘ ਗੁਆਂਢਣ ਨੂੰ ਕਹਿੰਦਾ ਕਿ ਦਾਜ ਦਹੇਜ ਦੀ ਗੱਲ ਕਰ ਲਿਓ ਦੁਬਾਰਾ, ਕਿਤੇ ਉਹ ਗੱਲ ਨਾ ਹੋਵੇ। ਤਾਂ ਜਿਹੜੀ ਗੁਆਂਢਣ ਆ ਉਹ ਕਹਿੰਦੀ ਵੀ ਦਾਜ ਦਹੇਜ ਦੀ ਉਹਨਾਂ ਦੀ ਕੋਈ ਮੰਗ ਨਹੀਂ, ਤੁਸੀਂ ਬਸ ਇੱਕ ਦਿਨ ਰੱਖੋ ਵੀ ਆਪਾਂ ਰੋਕਾ ਕਰ ਦਈਏ ਵਿਆਹ ਤੋਂ ਪਹਿਲਾਂ। ਚਲੋ ਗੱਲ ਫਾਈਨਲ ਹੋ ਜਾਂਦੀ ਹੈ ਤੇ ਅਗਲੇ ਦਿਨ ਰੋਕੇ ਦਾ ਦਿਨ ਰੱਖਿਆ ਜਾਂਦਾ, ਤੀਸਰੇ ਦਿਨ ਮਤਲਬ। ਤਾਂ ਬਚਨ ਸਿੰਘ ਕਹਿੰਦਾ ਕਿ ਤੁਸੀਂ ਉਹਨਾਂ ਨੂੰ ਕਿਸੇ ਗੁਰੂ ਘਰ 'ਚ ਬੁਲਾ ਲਓ, ਅਸੀਂ ਮੁੰਡੇ ਦਾ ਰੋਕਾ ਕਰ ਦਿਆਂਗੇ, ਉਹ ਕੁੜੀ ਦਾ ਕਰ ਦੇਣਗੇ। ਚਲੋ ਭਾਈ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਆ ਜਿਹੜੀ ਉਹ ਫੈਲ ਜਾਂਦੀ ਆ। ਬਚਨ ਸਿੰਘ ਵੀ ਥੋੜ੍ਹਾ ਖੁਸ਼ ਹੁੰਦਾ ਕਿ ਚਲੋ ਬਿਨਾਂ ਦਾਜ ਦਹੇਜ ਦੇ ਮੈਂ ਆਪਣੀ ਧੀ ਦਾ ਵਿਆਹ ਕਰਨਾ, ਵੀ ਮੇਰੇ 'ਤੇ ਬੋਝ ਨਹੀਂ ਪੈਣਾ। ਅਗਲੇ ਦਿਨ ਬਚਨ ਸਿੰਘ ਆਪਣੀ ਫੈਕਟਰੀ ਜਾਂਦਾ ਤੇ ਫੈਕਟਰੀ ਜਾਂਦਾ ਜਾਂਦਾ ਉਹ ਲੇਟ ਹੋ ਜਾਂਦਾ, ਕਿਉਂਕਿ ਉਹਨੇ ਆਪਣੀ ਧੀ ਦੇ ਸ਼ਗਨ ਵਾਸਤੇ ਅਗਲੇ ਦਿਨ ਵਾਸਤੇ ਥੋੜ੍ਹੇ ਬਹੁਤੇ ਕੰਮ ਕਰਨੇ ਸੀ। ਜਦੋਂ ਉਹ ਫੈਕਟਰੀ ਜਾਂਦਾ ਤਾਂ ਫੈਕਟਰੀ ਦਾ ਮਾਲਕ ਉਹ 'ਤੇ ਗੁੱਸਾ ਕਰਦਾ, ਪਰ ਉਹ ਕੁਝ ਬੋਲਦਾ ਨਹੀਂ, ਕਿਉਂਕਿ ਉਹਨੂੰ ਪਤਾ ਸੀ ਕਿ ਮੈਨੂੰ ਕੱਲ੍ਹ ਦੀ ਛੁੱਟੀ ਲੈਣੀ ਪੈਣੀ ਆ ਤੇ ਮੇਰੀ ਇੱਕ ਦਿਹਾੜੀ ਦਾ ਘਾਟਾ ਪੈ ਜੂ, ਤੇ ਅੱਜ ਵੀ ਜੇ ਮੈਂ ਬੋਲਿਆ ਤਾਂ ਮੇਰੇ ਦਿਹਾੜੀ ਦੇ ਪੈਸੇ ਕੱਟ ਲੂ। ਤਾਂ ਉਹ ਆਪਣੇ ਮਾਲਕ ਨੂੰ ਕਹਿੰਦਾ ਕਿ ਮੇਰੀ ਧੀ ਦਾ ਰੋਕਾ ਹੋਣਾ ਕੱਲ੍ਹ ਨੂੰ, ਉਹਦੇ ਕਰਕੇ ਮੈਂ ਗੱਲਬਾਤ ਕਰਦਾ ਸੀ, ਮੈਨੂੰ ਦੇਰ ਲੱਗ ਗਈ, ਮੈਨੂੰ ਮਾਫ ਕਰ ਦਿਓ। ਚੱਲ ਮਾਲਕ ਦਾ ਵੀ ਦਿਲ ਪਸੀਜ ਜਾਂਦਾ ਤੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ। ਜਦੋਂ ਸ਼ਾਮ ਨੂੰ ਕੰਮ ਤੋਂ ਵਿਹਲੇ ਹੁੰਦੇ ਆ ਤਾਂ ਬਚਨ ਸਿੰਘ ਆਪਣੇ ਮਾਲਕ ਕੋਲ ਅਗਲੇ ਦਿਨ ਦੀ ਛੁੱਟੀ ਦੀ ਬੇਨਤੀ ਕਰਦਾ ਤੇ ਕਹਿੰਦਾ ਕਿ ਮੈਂ ਆਪਣੀ ਧੀ ਦਾ ਰੋਕਾ ਕਰਨ ਜਾਣਾ। ਤਾਂ ਮਾਲਕ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਹੋ ਕੇ ਆਪਣੀ ਜ਼ਿੰਮੇਵਾਰੀ ਨਿਭਾਓ, ਤੁਹਾਨੂੰ ਛੁੱਟੀ ਮੈਂ ਦੇ ਦੂੰਗਾ। ਬਚਨ ਸਿੰਘ ਤੇ ਮੱਘਰ ਸਿੰਘ ਸ਼ਾਮ ਨੂੰ ਵਾਪਸ ਆਉਂਦੇ ਆ ਤੇ ਮੱਘਰ ਸਿੰਘ ਬਚਨ ਸਿੰਘ ਨੂੰ ਉਹਦੀ ਧੀ ਦੇ ਰੋਕੇ ਦੀ ਵਧਾਈ ਦਿੰਦਾ ਤੇ ਮੱਘਰ ਸਿੰਘ ਕਹਿੰਦਾ ਕਿ ਮੁੰਡੇ ਵਾਲਿਆਂ ਨਾਲ ਗੱਲਬਾਤ ਹੋ ਗਈ ਸਾਰੀ? ਬਚਨ ਸਿੰਘ ਕਹਿੰਦਾ ਹਾਂ ਵੀ ਸਾਰੀ ਗੱਲਬਾਤ ਹੋ ਗਈ। ਮੱਘਰ ਸਿੰਘ ਉਹਨੂੰ ਫੇਰ ਕਹਿੰਦਾ ਇੱਕ ਵਾਰ ਕਿ ਦੁਬਾਰਾ ਫੇਰ ਦੇਣ ਲੈਣ ਦੀ ਗੱਲ ਕਰ ਲਈ, ਵੀ ਕਈ ਵਾਰੀ ਅਗਲਾ ਮੌਕੇ ਤੇ ਮੰਗ ਰੱਖ ਲੈਂਦਾ। ਬਚਨ ਸਿੰਘ ਕਹਿੰਦਾ ਵੀ ਹਾਂ ਤੇਰੀ ਗੱਲ ਠੀਕ ਆ, ਵੀ ਮੈਂ ਜ਼ਰੂਰ ਪੁੱਛੂੰਗਾ। ਚਲੋ ਭਾਈ ਬਚਨ ਸਿੰਘ ਘਰੇ ਆਉਂਦਾ ਤੇ ਘਰ ਆ ਕੇ ਉਹਦੇ ਘਰ ਵਾਲੀ ਉਹਨੂੰ ਉਡੀਕ ਰਹੀ ਹੁੰਦੀ ਆ ਤੇ ਕਹਿੰਦੀ ਕਿ ਹੁਣ ਆਪਾਂ ਥੋੜ੍ਹਾ ਬਾਜ਼ਾਰ ਜਾ ਆਈਏ, ਜਿਹੜਾ ਸਮਾਨ ਆਪਾਂ ਨੂੰ ਚਾਹੀਦਾ ਉਹ ਲੈ ਆਈਏ। ਬਚਨ ਸਿੰਘ ਫੈਕਟਰੀ ਦੇ ਵਿੱਚੋਂ ਪੈਸੇ ਲੈ ਕੇ ਆਇਆ ਸੀ, ਉਹ ਤੇ ਉਹਦੇ ਘਰ ਵਾਲੀ ਬਾਜ਼ਾਰ ਜਾਂਦੇ ਨੇ। ਸ਼ਗਨ ਦਾ ਜੋ ਵੀ ਸਮਾਨ ਹੁੰਦਾ ਜਾਂ ਮੁੰਡੇ ਵਾਲਿਆਂ ਨੂੰ ਜੋ ਦੇਣਾ ਹੁੰਦਾ, ਸਾਰਾ ਸਮਾਨ ਲੈ ਕੇ ਉਹ ਵਾਪਸ ਆ ਜਾਂਦੇ ਆ। ਜਦੋਂ ਉਹ ਸਮਾਨ ਲੈਣ ਜਾਂਦੇ ਆ ਤਾਂ ਬਚਨ ਸਿੰਘ ਦੀ ਵੱਡੀ ਧੀ ਘਰ ਦੇ ਕੰਮ ਕਰ ਰਹੀ ਹੁੰਦੀ ਆ ਤੇ ਨਾਲ ਨਾਲ ਉਹ ਆਪਣੇ ਹੋਣ ਵਾਲੇ ਪਤੀ, ਸੱਸ ਸਹੁਰੇ ਦੇ ਪ੍ਰਤੀ ਸੁਪਨੇ ਵੇਖ ਰਹੀ ਹੁੰਦੀ ਆ ਤੇ ਉਹ ਸੋਚਦੀ ਆ ਕਿ ਮੇਰੇ ਘਰ ਵਾਲਾ ਮੁਲਾਜ਼ਮ ਆ, ਮੇਰੀ ਜ਼ਿੰਦਗੀ ਇਸ ਤਰ੍ਹਾਂ ਸੰਵਰ ਜੂ। ਕਿਉਂਕਿ ਇਹ ਸੁਭਾਵਿਕ ਆ ਵੀ ਜਦੋਂ ਕਿਸੇ ਮੁੰਡੇ ਜਾਂ ਕੁੜੀ ਦੇ ਵਿਆਹ ਦੀ ਗੱਲ ਚੱਲਦੀ ਆ ਤਾਂ ਉਹ ਇਮੇਜਨ ਕਰਨਾ ਸ਼ੁਰੂ ਕਰ ਦਿੰਦਾ, ਗੱਲਾਂ ਜਿਹੜੀਆਂ ਉਹਦੇ ਦਿਮਾਗ ਦੇ ਵਿੱਚ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਹਦੀਆਂ ਅੱਖਾਂ ਅੱਗੇ ਇੱਕ ਤਸਵੀਰ ਦੇ ਰੂਪ ਵਿੱਚ ਆਉਂਦੀਆਂ ਰਹਿੰਦੀਆਂ। ਕੁੜੀ ਨੇ ਇਸ ਖੁਸ਼ੀ ਦੇ ਵਿੱਚ ਕਦੋਂ ਕੰਮ ਨਿਬੇੜਤਾ ਉਹਨੂੰ ਪਤਾ ਹੀ ਨਾ ਲੱਗਿਆ। ਇੰਨੇ ਨੂੰ ਉਹਦੇ ਮੰਮੀ ਪਾਪਾ ਵਾਪਸ ਆ ਗਏ ਤੇ ਉਹ ਕਹਿੰਦੇ ਆ ਕਿ ਪਹਿਲਾਂ ਰੋਟੀ ਖਾ ਲਈਏ, ਫਿਰ ਅਸੀਂ ਤੁਹਾਨੂੰ ਸਮਾਨ ਦਿਖਾਵਾਂਗੇ। ਚਲੋ ਦੋਨੋਂ ਭੈਣਾਂ ਨੇ ਫਟਾਫਟ ਰੋਟੀ ਪਾ ਲਿਆਉਂਦੀਆਂ, ਸਾਰਾ ਟੱਬਰ ਬਹਿ ਕੇ ਰੋਟੀ ਖਾਂਦਾ।
ਤੇ ਉਸ ਤੋਂ ਬਾਅਦ ਸਮਾਨ ਆ ਜਿਹੜਾ ਉਹ ਵਿਖਾਇਆ ਜਾਂਦਾ। ਜਦੋਂ ਬਚਨ ਸਿੰਘ ਦੀ ਕੁੜੀ ਵੇਖਦੀ ਆ ਕਿ ਮੰਮੀ ਪਾਪਾ ਸਾਰਿਆਂ ਲਈ ਕੁਝ ਨਾ ਕੁਝ ਲੈ ਕੇ ਆਏ ਆ, ਪਰ ਆਪਣੇ ਲਈ ਨਹੀਂ ਲੈ ਕੇ ਆਏ, ਤਾਂ ਉਹ ਕਹਿੰਦੀ ਕਿ ਮੰਮੀ ਪਾਪਾ ਤੁਸੀਂ ਕੀ ਪਾਉਂਗੇ, ਤੁਸੀਂ ਆਪਣੇ ਲਈ ਨਹੀਂ ਕੱਪੜੇ ਲਿਆਂਦੇ। ਤਾਂ ਬਚਨ ਸਿੰਘ ਦੇ ਘਰ ਵਾਲੀ ਨਿੰਮੋ ਕਹਿੰਦੀ ਆ ਕਿ ਪੁੱਤ ਇੱਕ ਤਾਂ ਦਿਨ ਰਹਿ ਗਿਆ, ਹੁਣ ਅਸੀਂ ਕਿਹੜੇ ਵੇਲੇ ਸਵਾਲਾਂਗੇ ਕੱਪੜੇ? ਤਾਂ ਉਹਦੀ ਧੀ ਕਹਿੰਦੀ ਵੀ ਮਾਂ, ਮੈਂ ਤੁਹਾਨੂੰ ਕਿੰਨੇ ਵਾਰ ਕਿਹਾ ਵੀ ਇੱਕ ਸੂਟ ਤਾਂ ਇਹੋ ਜਿਹਾ ਬਣਾ ਕੇ ਰੱਖਿਆ ਕਰੋ ਜੇ ਕਿਤੇ ਪਾਉਣਾ ਪੈ ਜੇ, ਹੁਣ ਤੁਸੀਂ ਕੀ ਪਾਉਂਗੇ? ਤਾਂ ਬਚਨ ਸਿੰਘ ਦੇ ਘਰ ਵਾਲੀ ਕਹਿੰਦੀ ਕਿ ਤੂੰ ਮੇਰਾ ਫਿਕਰ ਨਾ ਕਰ, ਮੇਰਾ ਜਿਹੜਾ ਸੂਟ ਉਹੀ ਆ, ਮੈਂ ਉਹੀ ਗੁਆਂਢਣ ਤੋਂ ਪ੍ਰੈਸ ਕਰਕੇ ਪਾ ਲੂੰਗੀ, ਉਹੀ ਨਵਾਂ ਲੱਗੂਗਾ। ਚਲੋ ਭਾਈ ਗੱਲਾਂ ਬਾਤਾਂ ਕਰਦੇ ਆ ਸਾਰੀ ਤਿਆਰੀ ਦੀਆਂ ਤੇ ਸਾਰਿਆਂ ਨੂੰ ਖੁਸ਼ੀ ਹੁੰਦੀ ਆ। ਰਾਤ ਦੇ 11 ਵੱਜ ਜਾਂਦੇ ਆ ਗੱਲਾਂ ਬਾਤਾਂ ਕਰਦਿਆਂ ਨੂੰ। ਤਾਂ ਬਚਨ ਸਿੰਘ ਕਹਿੰਦਾ ਕਿ ਸਵੇਰੇ ਜਲਦੀ ਉੱਠਣਾ, ਆਪਾਂ ਗੁਰੂ ਘਰ ਜਾਣਾ, ਤੁਸੀਂ ਇਸ ਤਰ੍ਹਾਂ ਕਰੋ ਸੌਂ ਜਾਓ। ਸਾਰਾ ਟੱਬਰ ਸੌਂ ਜਾਂਦਾ। ਸਵੇਰੇ 4 ਵਜੇ ਨਿੰਮੋ ਉੱਠਦੀ ਆ ਤੇ ਆਪਣੀਆਂ ਦੋਨਾਂ ਧੀਆਂ ਨੂੰ ਚਾਹ ਦੇ ਕੇ ਕਹਿੰਦੀ ਆ ਕਿ ਤੁਸੀਂ ਖੜੀਆਂ ਹੋ ਜਾਓ, ਕੰਮ ਨਿਬੇੜ ਲਓ, ਫਿਰ ਆਪਾਂ ਜਾਣਾ। ਸਾਰੇ ਜਾਣ ਦੀ ਤਿਆਰੀ ਕਰਦੇ ਆ ਤੇ ਸਮੇਂ ਦੇ ਨਾਲ ਗੁਰੂ ਘਰ ਪੁੱਜ ਜਾਂਦੇ ਆ। ਗੁਰੂ ਘਰ ਦੇ ਵਿੱਚ ਮੁੰਡੇ ਦਾ ਪਰਿਵਾਰ ਆਇਆ ਹੁੰਦਾ। ਮੁੰਡੇ ਵਾਲੇ ਕੁੜੀ ਵਾਲਿਆਂ ਨੂੰ ਮਿਲਦੇ ਆ, ਸਾਰਾ ਪਰਿਵਾਰ ਇੱਕ ਦੂਜੇ ਨੂੰ ਮਿਲਦਾ ਤੇ ਇੱਕ ਦੂਜੇ ਦਾ ਬਿਹੇਵ ਵਧੀਆ ਲੱਗਦਾ। ਫਿਰ ਜਿਹੜੀ ਵਿਚੋਲਣ ਆ ਉਹ ਕਹਿ ਦਿੰਦੀ ਆ ਕਿ ਮੁੰਡੇ ਕੁੜੀ ਨੂੰ ਆਪਸ ਵਿੱਚ 2 ਮਿੰਟ ਇਕੱਠੇ ਬੈਠਣ ਦਾ ਮੌਕਾ ਦੇ ਦਈਏ ਵੀ ਇਹਨਾਂ ਨੇ ਉਮਰ ਕੱਢਣੀ ਆ। ਚਲੋ ਮੁੰਡਾ ਤੇ ਕੁੜੀ ਆਪਸ ਵਿੱਚ ਗੱਲਬਾਤ ਕਰਦੇ ਆ, ਦੋਨਾਂ ਨੂੰ ਇੱਕ ਦੂਜੇ ਦੀਆਂ ਆਦਤਾਂ ਗੱਲਾਂ ਪਸੰਦ ਆ ਜਾਂਦੀਆਂ ਨੇ ਤੇ ਰਿਸ਼ਤੇ ਦੀ ਹਾਂ ਹੋ ਜਾਂਦੀ ਆ। ਰੋਕਾ ਕਰ ਦਿੱਤਾ ਜਾਂਦਾ। ਬਚਨ ਸਿੰਘ ਆਪਣੇ ਕੁੜਮਾਂ ਲਈ ਜੋ ਲੈ ਕੇ ਆਇਆ ਸੀ ਉਹਨਾਂ ਨੂੰ ਭੇਂਟ ਕਰਦਾ ਤੇ ਉਹ ਫਿਰ ਗੱਲ ਕਰਦਾ ਆਪਣੇ ਕੁੜਮ ਕੋਲੇ ਕਿ ਮੇਰੇ ਕੋਲ ਤਾਂ ਦੇਣ ਨੂੰ ਇਕੱਲੀ ਧੀ ਆ, ਪੜ੍ਹੀ ਲਿਖੀ ਆ, ਸੋਹਣੀ ਸੁਨੱਖੀ ਆ, ਇੱਜ਼ਤਦਾਰ ਆ, ਤੇ ਪਰ ਇਸ ਤੋਂ ਬਾਅਦ ਮੇਰੇ ਕੋਲੇ ਕੁਛ ਨਹੀਂ ਦੇਣ ਨੂੰ, ਵੀ ਤੁਸੀਂ ਮੈਨੂੰ ਅੱਜ ਦੱਸ ਦਿਓ। ਤਾਂ ਮੁੰਡੇ ਦਾ ਪਿਓ ਕਹਿੰਦਾ ਕਿ ਸਰਦਾਰ ਜੀ, ਜਦੋਂ ਤੁਸੀਂ ਧੀ ਦੇਤੀ ਤਾਂ ਪਿੱਛੇ ਕੀ ਰਹਿ ਗਿਆ, ਸਾਡੀ ਕੋਈ ਵੀ ਮੰਗ ਨਹੀਂ। ਚਲੋ ਦੋਨੋਂ ਪਰਿਵਾਰ ਖੁਸ਼ੀ-ਖੁਸ਼ੀ ਇੱਕ ਦੂਜੇ ਨੂੰ ਮਿਲਦੇ ਆ, ਵਧਾਈਆਂ ਦਿੰਦੇ ਆ ਤੇ ਵਾਪਸ ਆ ਜਾਂਦੇ ਆ। ਆ ਕੇ ਸਾਰਾ ਟੱਬਰ ਆ ਜਿਹੜਾ ਰੋਕੇ ਦੀਆਂ ਗੱਲਾਂ ਕਰਦਾ ਰਹਿੰਦਾ, ਪਰਿਵਾਰ ਦੀਆਂ ਗੱਲਾਂ ਕਰਦਾ ਰਹਿੰਦਾ। ਬਚਨ ਸਿੰਘ ਕਹਿੰਦਾ ਕਿ ਮੈਂ ਕਿਸਮਤ ਵਾਲਾ ਕਿ ਮੈਨੂੰ ਇੰਨੇ ਵਧੀਆ ਕੁੜਮ ਮਿਲੇ ਆ, ਚੱਲ ਮੇਰੀ ਇੱਕ ਧੀ ਦਾ ਵਿਆਹ ਹੋ ਜੂ ਤੇ ਮੇਰੇ ਸਿਰ ਦਾ ਬੋਝ ਆ ਜਿਹੜਾ ਹਲਕਾ ਹੋ ਜੂ। ਸਾਰਿਆਂ ਨੂੰ ਖੁਸ਼ੀ ਹੁੰਦੀ ਆ। ਖੁਸ਼ੀ ਦੇ ਵਿੱਚ ਨੀਂਦ ਕਹਿੰਦੇ ਘੱਟ ਹੀ ਆਉਂਦੀ ਹੁੰਦੀ ਆ ਤੇ ਉਹ ਦੇਰ ਰਾਤ ਤੱਕ ਗੱਲਾਂ ਕਰਦੇ ਰਹਿੰਦੇ ਆ। ਅਗਲੇ ਦਿਨ ਸਵੇਰੇ ਉੱਠ ਕੇ ਬਚਨ ਸਿੰਘ ਆਪਣੀ ਫੈਕਟਰੀ ਦੇ ਵਿੱਚ ਜਾਂਦਾ ਤੇ ਰਸਤੇ ਦੇ ਵਿੱਚੋਂ ਉਹ ਲੱਡੂਆਂ ਦਾ ਡੱਬਾ ਲੈ ਲੈਂਦਾ। ਫੈਕਟਰੀ 'ਚ ਜਾ ਕੇ ਉਹ ਆਪਣੇ ਮਾਲਕ ਕੋਲ ਜਾਂਦਾ, ਉਹਦਾ ਮੂੰਹ ਮਿੱਠਾ ਕਰਾਉਂਦਾ ਤੇ ਮਾਲਕ ਉਹਨੂੰ ਵਧਾਈ ਦਿੰਦਾ। ਫਿਰ ਉਹ ਸਾਰੇ ਮਜ਼ਦੂਰਾਂ ਨੂੰ ਦੱਸਦਾ ਕਿ ਮੇਰੀ ਧੀ ਦਾ ਰੋਕਾ ਹੋ ਗਿਆ। ਸਾਰੇ ਮਜ਼ਦੂਰ ਉਹਨੂੰ ਵਧਾਈ ਦਿੰਦੇ ਆ ਤੇ ਮਠਿਆਈ ਖਾਂਦੇ ਆ। ਸਾਰਿਆਂ ਨੂੰ ਖੁਸ਼ੀ ਹੁੰਦੀ ਆ ਕਿਉਂਕਿ ਜਦੋਂ ਕਿਸੇ ਦਾ ਧੀ ਪੁੱਤ ਵਿਆਹਿਆ ਜਾਣਾ ਹੁੰਦਾ, ਵਧੀਆ ਪਰਿਵਾਰ ਮਿਲਦਾ ਤਾਂ ਸਾਰਿਆਂ ਨੂੰ ਖੁਸ਼ੀ ਹੁੰਦੀ ਆ। ਤੇ ਇਸ ਗੱਲ ਦਾ ਬਚਨ ਸਿੰਘ ਨੂੰ ਹੌਸਲਾ ਹੋਇਆ। ਮੱਘਰ ਸਿੰਘ ਨੇ ਫਿਰ ਪੁੱਛਿਆ ਕਿ ਤੂੰ ਆਪਣੇ ਕੁੜਮਾਂ ਨਾਲ ਗੱਲ ਕਰ ਲਈ? ਤਾਂ ਬਚਨ ਸਿੰਘ ਕਹਿੰਦਾ ਕਿ ਹਾਂ, ਗੱਲ ਹੋ ਗਈ, ਉਹਨਾਂ ਦੀ ਕੋਈ ਮੰਗ ਨਹੀਂ।
ਚਲੋ ਆਥਣੇ ਫੇਰ ਘਰੇ ਆ ਜਾਂਦਾ। ਜਦੋਂ ਘਰੇ ਆਉਂਦੇ ਹੁੰਦੇ ਆ ਨਾ, ਰਸਤੇ ਦੇ ਵਿੱਚ ਮੱਘਰ ਸਿੰਘ ਨੂੰ ਇੱਕ ਫੋਨ ਆਉਂਦਾ ਤੇ ਉਹ ਗੱਲ ਕਰਕੇ, ਹੈਰਾਨੀ ਜਿਹੀ ਨਾਲ ਗੱਲ ਕਰਕੇ ਫੋਨ ਕੱਟਦਾ। ਤਾਂ ਬਚਨ ਸਿੰਘ ਕਹਿੰਦਾ ਵੀ ਕੀ ਗੱਲ ਹੋ ਗਈ, ਤੂੰ ਫੋਨ ਸੁਣ ਕੇ ਉਦਾਸ ਕਿਉਂ ਹੋ ਗਿਆ? ਤਾਂ ਮੱਘਰ ਸਿੰਘ ਕਹਿੰਦਾ ਕਿ ਮੇਰੇ ਰਿਸ਼ਤੇਦਾਰ ਦਾ ਫੋਨ ਸੀ ਵੱਡੇ ਸ਼ਹਿਰ ਦੇ ਵਿੱਚੋਂ, ਉਹ ਕਹਿੰਦੇ ਆ ਕਿ ਜਿਸ ਹਿਸਾਬ ਨਾਲ ਕਰੋਨਾ ਵੱਧ ਗਿਆ ਤੇ ਲੋਕਡਾਊਨ ਲੱਗੂਗਾ, ਸਾਰੇ ਕੰਮ ਰੁਕਣਗੇ। ਇਹ ਗੱਲ ਸੁਣ ਕੇ ਬਚਨ ਸਿੰਘ ਦੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਤੇ ਉਹ ਸੋਚਦਾ ਵੀ ਜੇ ਕਰੋਨਾ ਆ ਗਿਆ ਤੇ ਮੇਰੀ ਤਾਂ ਦਿਹਾੜੀ ਬੰਦ ਹੋ ਜਾਣੀ ਆ, ਵੀ ਮੈਂ ਆਪਣੀ ਧੀ ਦਾ ਵਿਆਹ ਕਿਵੇਂ ਕਰੂੰ। ਇਸੇ ਸੋਚ ਦੇ ਵਿੱਚ ਉਹ ਘਰ ਆਉਂਦਾ ਵਾਪਸ ਤੇ ਉਹਨੂੰ ਇਸ ਤਰ੍ਹਾਂ ਉਦਾਸ ਵੇਖ ਕੇ ਉਹਦੇ ਘਰ ਵਾਲੀ ਪੁੱਛਦੀ ਆ ਕਿ ਅੱਜ ਤੈਨੂੰ ਕੀ ਹੋ ਗਿਆ, ਗਿਆ ਤਾਂ ਤੂੰ ਸੁਬਾਹ ਵਧੀਆ ਸੀ, ਹੁਣ ਤੂੰ ਉਦਾਸ ਹੋ ਗਿਆ। ਤਾਂ ਬਚਨ ਸਿੰਘ ਕਹਿੰਦਾ ਕਿ ਭਾਗਵਾਨੇ, ਲੋਕਡਾਊਨ ਲੱਗਣ ਵਾਲਾ ਤੇ ਇਹ ਨਹੀਂ ਪਤਾ ਲੋਕਡਾਊਨ ਕਦੋਂ ਲੱਗ ਜਾਵੇ, ਸਾਰੇ ਕੰਮ ਬੰਦ ਹੋ ਜਾਣੇ ਆ ਤੇ ਉਧਰੋਂ ਕੁੜੀ ਦੇ ਸਹੁਰਿਆਂ ਨੇ ਜੇ ਵਿਆਹ ਮੰਗ ਲਿਆ, ਆਪਾਂ ਕੀ ਕਰਾਂਗੇ? ਤਾਂ ਨਿੰਮੋ ਉਹਨੂੰ ਹੌਸਲਾ ਦਿੰਦੀ ਹੋਈ ਕਹਿੰਦੀ ਆ, ਕੋਈ ਗੱਲ ਨਹੀਂ, ਜਦੋਂ ਰੱਬ ਨੇ ਇੰਨਾ ਕੀਤਾ ਅੱਗੇ ਵੀ ਕਰੂਗਾ, ਤੂੰ ਫਿਕਰ ਨਾ ਕਰ। ਤੇ ਉਹੀ ਗੱਲ, ਇੱਕ ਘੰਟੇ ਬਾਅਦ ਜਿਹੜੀ ਗੁਆਂਢਣ ਵਿਚੋਲਣ ਆ ਉਹ ਆ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਭਾਈ ਮੁੰਡੇ ਵਾਲਿਆਂ ਦਾ ਫੋਨ ਆਇਆ, ਉਹ ਕਹਿੰਦੇ ਵੀ ਲੋਕਡਾਊਨ ਲੱਗਣ ਵਾਲਾ, ਇਹ ਨਹੀਂ ਪਤਾ ਕਦੋਂ ਲੋਕਡਾਊਨ ਲੱਗ ਜਾਵੇ, ਵੀ ਆਪਾਂ ਵਿਆਹ ਦੀ ਤਿਆਰੀ ਕਰੀਏ। ਤੇ ਉਹਨਾਂ ਨੇ ਕਿਹਾ ਕਿ ਵਿਆਹ ਦੇ ਵਿੱਚ ਕੋਈ ਮੰਗ ਨਹੀਂ ਸਾਡੀ, ਪਰ ਸਾਡੀ ਬਰਾਤ ਦੀ ਫੁੱਲ ਸੇਵਾ ਹੋਣੀ ਚਾਹੀਦੀ ਆ, 200-300 ਬੰਦਾ ਬਰਾਤ ਦਾ ਹੋ ਜੂ। ਇਹ ਗੱਲ ਸੁਣ ਕੇ ਬਚਨ ਸਿੰਘ ਤੇ ਨਿੰਮੋ ਇੱਕ ਦੂਜੇ ਵੱਲ ਬਿਟਰ ਬਿਟਰ ਵੇਖਦੇ ਆ ਤੇ ਜਾਂਦੀ ਜਾਂਦੀ ਵਿਚੋਲਣ ਕਹਿ ਦਿੰਦੀ ਆ ਕਿ ਜਦੋਂ ਮੁੰਡੇ ਵਾਲਿਆਂ ਨੇ ਕੁਛ ਹੋਰ ਨਹੀਂ ਮੰਗਿਆ ਤਾਂ ਬਰਾਤ ਦੀ ਸੇਵਾ ਤਾਂ ਤੁਸੀਂ ਵਧੀਆ ਕਰਿਓ, ਨਾਲੇ ਭਾਈ ਵਿਚੋਲਣ ਨੂੰ ਨਾ ਭੁੱਲ ਜਿਓ, ਵਿਚੋਲਣ ਦੀ ਮੁੰਦਰੀ ਜ਼ਰੂਰ ਹੁੰਦੀ ਆ। ਇਹ ਗੱਲ ਸੁਣ ਕੇ ਨਿੰਮੋ ਤੇ ਉਹਦੇ ਘਰ ਵਾਲਾ ਬਚਨ ਸਿੰਘ ਸੋਚੀਂ ਪੈ ਜਾਂਦੇ ਆ। ਜਦੋਂ ਗੁਆਂਢਣ ਚਲੀ ਜਾਂਦੀ ਆ ਤਾਂ ਨਿੰਮੋ ਕਹਿੰਦੀ ਕਿ ਹੁਣ ਤੱਕ ਤਾਂ ਉਹਨਾਂ ਨੇ ਕਿਹਾ ਅਸੀਂ ਕੁਛ ਲੈਣਾ ਨਹੀਂ, ਹੁਣ 200-300 ਬੰਦੇ ਦਾ ਖਰਚਾ ਰੋਟੀ ਦਾ ਕਿਹੜਾ ਐਂ ਹੋ ਜਾਊਗਾ, ਪੈਲਸ ਦੇ ਵਿੱਚ ਆਪਣਾ 5-10 ਲੱਖ ਰੁਪਈਆ ਲੱਗ ਜੂ ਤੇ ਆਪਾਂ ਕਿੱਥੋਂ ਲਿਆਵਾਂਗੇ। ਇਹ ਗੱਲ ਸੋਚ ਕੇ ਉਹਨਾਂ ਨੂੰ ਇਹ ਹੁੰਦਾ ਵੀ ਜੇ ਹੁਣ ਅਸੀਂ ਜਵਾਬ ਦਿੰਨੇ ਆ ਫਿਰ ਵੀ ਬੇਜ਼ਬਾਨੇ ਹੁੰਨੇ ਆ, ਨਾਲੇ ਵੀ ਕੁੜੀ ਨੇ ਪਤਾ ਨਹੀਂ ਕਿੰਨੇ ਕੁ ਸੁਪਨੇ ਦੇਖ ਲਏ ਹੋਣਗੇ ਆਪਣੇ ਹੋਣ ਵਾਲੇ ਪਤੀ ਦੇ ਪ੍ਰਤੀ, ਵੀ ਹੁਣ ਉਹਦੇ ਸੁਪਨੇ ਕਿਵੇਂ ਤੋੜਾਂ। ਚਲ ਆਪਣੇ ਪਿਓ ਨੂੰ ਸੋਚ ਦੇ ਵਿੱਚ ਪਿਆ ਦੇਖ ਕੇ ਉਹਦੀ ਧੀ ਆਉਂਦੀ ਆ ਤੇ ਕਹਿੰਦੀ ਆ ਕਿ ਬਾਪੂ ਅੱਜ ਕੀ ਹੋ ਗਿਆ ਵੀ ਅੱਜ ਤੂੰ ਉਦਾਸ ਆ? ਤਾਂ ਉਹਦੀ ਮਾਂ ਦੱਸਦੀ ਆ ਕਿ ਤੇਰੀ ਵਿਚੋਲਣ ਆਈ ਸੀ ਤੇ ਉਹ 200-300 ਬੰਦਾ ਬਰਾਤ ਦਾ ਕਹਿੰਦੇ ਆ, ਬਰਾਤ ਦੀ ਸੇਵਾ ਕਹਿੰਦੇ ਆ ਵੀ ਕਰਨੀ ਆ। ਤਾਂ ਕੁੜੀ ਕਹਿੰਦੀ ਕਿ ਜਦੋਂ ਉਹ ਇੱਕ ਪਾਸੇ ਕਹਿੰਦੇ ਆ ਕਿ ਅਸੀਂ 1 ਰੁਪਏ ਦਾ ਦਾਜ ਦਹੇਜ ਨਹੀਂ ਲੈਣਾ, ਫਿਰ ਬਰਾਤ ਦੀ ਸੇਵਾ ਵੀ ਕਿਉਂ ਮੰਗੀ? 10 ਬੰਦੇ ਆਉਂਦੇ ਤੇ ਆਪਦਾ ਵਿਆਹ ਕੇ ਲੈ ਜਾਂਦੇ, ਵੀ ਬਰਾਤ ਦੀ ਸੇਵਾ ਦੇ ਵਿੱਚ ਤਾਂ ਸਾਰਾ ਕੁਛ ਹੀ ਆ ਗਿਆ, ਵੀ ਇੰਨਾ ਪੈਸਾ ਤਾਂ ਦਾਜ ਦਹੇਜ ਤੇ ਲੱਗਦਾ ਨਹੀਂ ਸੀ। ਉਹ ਕਹਿੰਦੀ ਪਾਪਾ ਮੈਂ ਨਹੀਂ ਉੱਥੇ ਵਿਆਹ ਕਰਾਉਣਾ, ਤੁਸੀਂ ਜਵਾਬ ਦੇ ਦਿਓ। ਪਰ ਬਚਨ ਸਿੰਘ ਕਹਿੰਦਾ ਨਹੀਂ ਧੀਏ, ਜ਼ਬਾਨ ਦਾ ਬਹੁਤ ਮੁੱਲ ਹੁੰਦਾ, ਨਾਲੇ ਜਦੋਂ ਮੈਂ ਕਿਤੇ ਤੇਰਾ ਹੋਰ ਰਿਸ਼ਤਾ ਕਰੂੰ ਉੱਥੇ ਕਿਹੜਾ ਕਰਨਾ ਨਹੀਂ ਪਊਗਾ, ਇੰਨਾ ਕੁ ਤਾਂ ਧੀ ਦੇ ਪਿਓ ਨੂੰ ਕਰਨਾ ਹੀ ਪੈਂਦਾ, ਤੂੰ ਫਿਕਰ ਨਾ ਕਰ, ਮੈਂ ਆਪੇ ਪ੍ਰਬੰਧ ਕਰ ਲੂੰ।
ਚਲੋ ਸਾਰੇ ਘਰ ਦੇ ਵਿੱਚ ਇੱਕ ਵਾਰੀ ਉਦਾਸੀ ਛਾ ਜਾਂਦੀ ਆ ਤੇ ਰਾਤ ਨੂੰ ਬਚਨ ਸਿੰਘ ਨੂੰ ਫੋਨ ਆਉਂਦਾ ਮੱਘਰ ਸਿੰਘ ਦਾ। ਉਹ ਦੱਸਦਾ ਕਿ ਖਬਰਾਂ ਆ ਰਹੀਆਂ ਨੇ ਕਿ ਕੱਲ੍ਹ ਤੋਂ ਲੋਕਡਾਊਨ ਲੱਗ ਗਿਆ ਤੇ ਆਪਣੇ ਮਾਲਕ ਦਾ ਵੀ ਫੋਨ ਆਇਆ, ਉਹ ਕਹਿੰਦਾ ਕਿ ਦਿਹਾੜੀ ਬੰਦ ਆ, ਤੁਹਾਨੂੰ ਕੋਈ ਪੈਸਾ ਨਹੀਂ ਮਿਲੂਗਾ, ਵੀ ਇਸ ਕਰਕੇ ਫੈਕਟਰੀ ਦਾ ਜਿਹੜਾ ਕੰਮ ਆ ਉਹ ਵੀ ਬੰਦ ਆ। ਚਲੋ ਬਚਨ ਸਿੰਘ ਆ ਜਿਹੜੀਆਂ ਉਹਦੀਆਂ ਸੋਚਾਂ ਥਾਏਂ ਦੀਆਂ ਥਾਏਂ ਰਹਿ ਜਾਂਦੀਆਂ ਤੇ ਉਹ ਸੋਚਦਾ ਵੀ ਹੁਣ ਮੈਂ ਕੀ ਕਰੂੰਗਾ। ਇਸੇ ਸੋਚ ਦੇ ਵਿੱਚ ਚਲੋ ਸਵੇਰ ਹੋ ਜਾਂਦੀ ਆ ਤੇ ਸਵੇਰੇ ਉਹ ਦੋਨੋਂ ਜੀ ਰਾਏ ਕਰਦੇ ਆ ਕਿ ਹੁਣ ਕੀ ਕਰੀਏ। ਉਹ ਕਹਿੰਦਾ ਵੀ ਹੁਣ ਤਾਂ ਕਿਸੇ ਤੋਂ ਕਰਜ਼ਾ ਵੀ ਨਹੀਂ ਮੰਗ ਸਕਦੇ। ਚਲ ਫਿਰ ਉਹ ਸੋਚਦੇ ਆ ਵੀ ਕੋਈ ਗੱਲ ਨਹੀਂ, ਵੀ ਹੁਣ ਲੋਕਡਾਊਨ ਦੇ ਵਿੱਚ ਤਾਂ ਵਿਆਹ ਵੀ ਨਹੀਂ ਹੁੰਦਾ। ਉਹਨਾਂ ਦੇ ਗੱਲਾਂ ਬਾਤਾਂ ਕਰਦੇ ਜਿਹੜੀ ਗੁਆਂਢਣ ਵਿਚੋਲਣ ਆ ਜਾਂਦੀ ਆ ਤੇ ਉਹ ਕਹਿੰਦੀ ਕਿ ਭਾਈ ਹੁਣ ਤਾਂ ਲੋਕਡਾਊਨ ਲੱਗ ਗਿਆ, ਸਰਕਾਰ ਨੇ ਵਿਆਹਾਂ ਦੀ ਪਾਬੰਦੀ ਲਾਤੀ ਵੀ ਜੇ ਵਿਆਹ ਕਰਨੇ ਆ ਤਾਂ 11 ਬੰਦੇ ਜਾਣਗੇ। ਤੇ ਉਹ ਕਹਿੰਦੇ ਆ ਵੀ ਅਸੀਂ ਤਾਂ ਪੂਰੀ ਬਰਾਤ ਲੈ ਕੇ ਆਉਣੀ ਆ, ਇਸ ਲਈ ਓਨਾ ਟਾਈਮ ਵਿਆਹ ਨਹੀਂ ਕਰਦੇ ਜਿੰਨਾ ਚਿਰ ਲੋਕਡਾਊਨ ਖਤਮ ਨਹੀਂ ਹੁੰਦਾ। ਤਾਂ ਫਿਰ ਬਚਨ ਸਿੰਘ ਸੋਚਦਾ ਵੀ ਅੱਜ ਨਹੀਂ ਤਾਂ ਕੱਲ੍ਹ ਵਿਆਹ ਤਾਂ ਕਰਨਾ ਹੀ ਪਊ, ਕੰਮ ਤਾਂ ਮੇਰਾ ਹੁਣ ਖੜ੍ਹ ਗਿਆ, ਵੀ ਪੈਸਾ ਤਾਂ ਮੇਰੇ ਲਈ ਉਦੋਂ ਵੀ ਇਕੱਠਾ ਕਰਨਾ ਪਊ ਤੇ ਜੇ ਮੈਂ ਅੱਜ ਵਿਆਹ ਕਰਦਾ ਅੱਜ ਵੀ ਕਰਨਾ ਪਊ। ਉਹ ਸੋਚਦਾ ਵੀ ਮੈਂ ਕੀ ਕਰਾਂ। ਨਿੰਮੋ ਕਹਿੰਦੀ ਵੀ ਚੱਲ ਕੋਈ ਗੱਲ ਨਹੀਂ, 2-3 ਮਹੀਨੇ ਕੀ ਪਤਾ ਲੋਕਡਾਊਨ ਕਦੋਂ ਖੁੱਲ੍ਹੂ, ਓਨਾ ਟਾਈਮ ਟੈਨਸ਼ਨ ਨਾ ਕਰ। ਚਲੋ ਭਾਈ 2 ਮਹੀਨੇ ਗੁਜ਼ਰ ਜਾਂਦੇ ਆ, ਲੋਕਡਾਊਨ ਨਹੀਂ ਖੁੱਲ੍ਹਦਾ। ਤਾਂ ਇੱਕ ਦਿਨ ਜਿਹੜੀ ਵਿਚੋਲਣ ਆ ਉਹ ਆਉਂਦੀ ਆ ਤੇ ਉਹ ਕਹਿੰਦੀ ਆ ਕਿ ਭਾਈ ਤੁਹਾਡੀ ਕੁੜੀ ਦੇ ਸਹੁਰਿਆਂ ਦਾ ਫੋਨ ਆਇਆ, ਉਹ ਕਹਿੰਦੇ ਆ ਵੀ ਲੋਕਡਾਊਨ ਤਾਂ ਹਜੇ ਲੰਬਾ ਚੱਲੂਗਾ, ਪਰ ਅਸੀਂ ਵਿਆਹ ਲਈ ਨਹੀਂ ਰੁਕ ਸਕਦੇ, ਇਸ ਲਈ ਅਸੀਂ 11 ਬੰਦੇ ਲੈ ਕੇ ਆਵਾਂਗੇ ਤੇ ਗੁਰੂ ਘਰ ਦੇ ਵਿੱਚੋਂ ਆਨੰਦ ਕਾਰਜ ਲੈ ਕੇ ਕੁੜੀ ਨੂੰ ਵਿਆਹ ਕੇ ਲੈ ਜਾਵਾਂਗੇ। ਇਹ ਗੱਲ ਸੁਣ ਕੇ ਬਚਨ ਸਿੰਘ ਦੇ ਚਿਹਰੇ 'ਤੇ ਖੁਸ਼ੀ ਦੇ ਭਾਵ ਆ ਜਾਂਦੇ ਆ ਤੇ ਨਿੰਮੋ ਵੀ ਮਿੰਨਾ ਮਿੰਨਾ ਮੁਸਕਰਾਉਣ ਲੱਗਦੀ ਆ। 10 ਦਿਨ ਬਾਅਦ ਵਿਆਹ ਦੀ ਤਰੀਕ ਰੱਖ ਲਈ ਜਾਂਦੀ ਆ ਤੇ ਬਚਨ ਸਿੰਘ ਦੇ ਕੁੜਮ 11 ਬੰਦੇ ਬਰਾਤ ਦੇ ਲੈ ਕੇ ਗੁਰੂ ਘਰ ਦੇ ਵਿੱਚ ਆਨੰਦ ਕਾਰਜ ਕਰਨ ਲਈ ਆਉਂਦੇ ਆ। ਆਨੰਦ ਕਾਰਜ ਕਰਨ ਤੋਂ ਬਾਅਦ ਗੁਰੂ ਘਰ ਦੇ ਵਿੱਚ ਹੀ ਲੰਗਰ ਛਕ ਕੇ ਉਹ ਕੁੜੀ ਨੂੰ ਵਿਆਹ ਕੇ ਲੈ ਜਾਂਦੇ ਆ ਤੇ ਆਪਣੀ ਕੁੜੀ ਨੂੰ ਵਿਦਾ ਕਰਕੇ ਬਚਨ ਸਿੰਘ ਸੋਚਦਾ ਕਿ ਹੇ ਪਰਮਾਤਮਾ, ਤੂੰ ਮੇਰੀ ਲਾਜ ਰੱਖ ਲਈ, ਤੂੰ ਮੇਰੀ ਇੱਜ਼ਤ ਰੱਖ ਲਈ, ਕਿਤੇ ਨਾ ਕਿਤੇ ਗਰੀਬਾਂ ਦੀ ਤੂੰ ਵੀ ਜ਼ਰੂਰ ਸੁਣਦਾ। ਪਰ ਨਾਲ ਹੀ ਉਹ ਇਹ ਸੋਚਦਾ ਕਿ ਲੋਕਡਾਊਨ ਨੇ ਜਿਵੇਂ ਹੈ ਨਾ ਹਰ ਇੱਕ ਗਰੀਬ ਦਾ ਰੁਜ਼ਗਾਰ ਖੋਹਿਆ, ਉੱਥੇ ਲੋਕਾਂ ਦਾ ਜਿਹੜਾ ਬਹੁਤਾ ਪੈਸਾ ਵੀ ਬਚਾਇਆ, ਕਿਉਂਕਿ ਲੋਕਡਾਊਨ ਦੇ ਵਿੱਚ ਜਿੰਨੇ ਵੀ ਵਿਆਹ ਹੋਏ ਨੇ 11 ਬੰਦੇ ਬਰਾਤੀ ਜਾਂਦੇ ਰਹੇ। ਤੇ ਬਚਨ ਸਿੰਘ ਸੋਚਦਾ ਕਿ ਕੀ ਸਾਡੇ ਦੇਸ਼ ਦੇ ਵਿੱਚ ਇਹੋ ਜਿਹਾ ਕਾਨੂੰਨ ਨਹੀਂ ਬਣ ਸਕਦਾ ਕਿ 11 ਬੰਦੇ ਬਰਾਤ ਦੇ ਜਾਣ ਤੇ ਵਿਆਹ ਕੇ ਲੈ ਆਉਣ? ਕਿਉਂ ਧੀਆਂ ਦੇ ਪਿਓ ਦੇ ਸਿਰ ਕਰਜ਼ਾ ਚੜ੍ਹਾਉਂਦੇ ਆ ਲੋਕੀ? ਬਰਾਤ ਦੀ ਸੇਵਾ ਦੇ ਨਾਂ 'ਤੇ ਕੁੜੀਆਂ ਦੇ ਪਿਓਆਂ ਨਾਲ ਜੋ ਧੱਕਾ ਹੁੰਦਾ, ਧੱਕਾ ਹੀ ਕਿਹਾ ਜਾ ਸਕਦਾ, ਉਹ ਅਸਿੱਧੇ ਤੌਰ 'ਤੇ ਦਾਜ ਮੰਗਣ ਦਾ ਇਸ਼ਾਰਾ ਕਰਦਾ। ਬਹੁਤੇ ਲੋਕੀ ਸਾਡੇ ਸਮਾਜ ਦੇ ਵਿੱਚ ਹੈਗੇ ਆ ਤੇ ਉਹ ਕਹਿੰਦੇ ਆ ਵੀ ਅਸੀਂ ਦਾਜ ਨਹੀਂ ਲੈਣਾ, ਬਿਨਾਂ ਦਾਜ ਤੋਂ ਵਿਆਹ ਕਰਨਾ। ਪਰ ਅਸਲ ਦੇ ਵਿੱਚ ਜਦੋਂ ਉਹ ਕਹਿ ਦਿੰਦੇ ਆ ਕਿ ਸਾਡਾ 500 ਬੰਦਾ ਬਰਾਤ ਆਊ, 400 ਆਊ, ਉਹਦੀ ਸੇਵਾ ਕਰ ਦਿਓ, ਤਾਂ ਇਹ ਵੀ ਇੱਕ ਧੀ ਦੇ ਪਿਓ ਲਈ ਬਹੁਤ ਮੁਸ਼ਕਲ ਹੁੰਦਾ।
ਹਾਂਜੀ ਦੋਸਤੋ, ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਸੁਖਵੀਰ ਕੌਰ ਸੁੱਖੀ ਜੀ ਨੇ ਤੇ ਇਸ ਕਹਾਣੀ ਦਾ ਨਾਮ ਹੈ ਬਰਾਤ ਦੀ ਸੇਵਾ।